ਹਿੱਤੇਸ਼ੀ টিআরপি ਨਹੀਂ ਭਰੋ ਸਾਬ ਦਾ ਇਹ ਸਾਡੇ 12 ਤੇ 13 ਦੀ ਰਾਤ ਨੂੰ ਇੱਕ ਸਨੇਚਿੰਗ ਹੋਈ ਸੀ 100 ਫੁੱਟ ਰੋਡ ਤੇ ਇੱਕ ਮੁੰਡਾ ਬਾਈਵੌਕ ਜਾ ਰਿਹਾ ਸੀਗਾ ਤੇ ਪਿੱਛੋਂ ਦੋ ਮੁੰਡੇ ਮੋਟਰਸਾਈਕਲ ਤੇ ਆਉਂਦੇ ਨੇ ਸਪਲੈਂਡਰ ਮੋਟਰਸਾਈਕਲ ਤੇ ਤੇ ਇਹਦਾ ਫੋਨ ਸਨੇਚ ਕਰਕੇ ਲੈ ਜਾਂਦੇ ਨੇ ਜਦੋਂ ਸਾਡੇ ਇਨਫੋਰਮੇਸ਼ਨ ਮਿਲਦੀ ਆ ਐਸਐਚਓ ਬੀ ਡਿਵੀਜ਼ਨ ਸੁਖਵੀਰ ਸਿੰਘ ਜੀ ਨੂੰ ਤੇ ਮਾਨਯੋਗ ਕਮਿਸ਼ਨਰ ਆਫ ਪੁਲਿਸ ਅਮਨਸਰ ਜੀ ਦੀਆਂ ਹਦਾਇਤਾਂ ਦੇ ਅਨੁਸਾਰ ਅਸੀਂ ਟੀਮ ਗਠਿਤ ਕਰਦੇ ਤੇ ਉਹਨਾਂ ਨੂੰ ਤੁਰੰਤ ਹੀ ਕੰਮ ਕਰਦੇ ਹੋਏ ਅਸੀਂ ਦੋਵੇਂ ਜਣੇ ਆਈਡੈਂਟੀਫਾਈ ਕਰ ਲਏ ਨੇ ਅਸੀਂ ਜਦੋਂ ਇਹਨਾਂ ਨੂੰ ਅਪਰੀਹੈਂਡ ਕਰਦੇ ਨੇ ਇੱਕ ਦਾ ਮੁੰਡੇ ਦਾ ਨਾਮ ਸਿਮਰਨਜੀਤ ਹੈ ਦੂਜੇ ਦਾ ਨਾਮ ਹੈਗਾ ਸ਼ੁਭਪ੍ਰੀਤ ਦੋਵੇਂ ਮਕਬੂਲ ਬਰਾਦਰ ਹਨ ਵਾਲੇ ਨੇ ਦੋਵੇਂ ਐਡਿਕਟਡ ਨੇ ਅਸੀਂ ਇਹਨਾਂ ਦੇ ਪਾਸੋਂ ਇੱਕ ਜਿਹੜਾ ਸਨੈਚਡ ਮੋਬਾਈਲ ਫੋਨ ਆ ਉਹ ਵੀ ਰਿਕਵਰ ਕਰ ਲਿਆ ਹੈਗਾ ਇੱਕ ਅਸੀਂ ਬਾਈਕ ਰਿਕਵਰ ਕੀਤਾ ਉਹਦੀ ਪੁਸ਼ਟੀ ਨਹੀਂ ਆ ਦੇ ਸਕਦੇ ਕਿ ਬਾਈਕ ਕਿਨਾਂ ਜਾ ਗਈ ਜਾਂ ਕੋਈ ਫਰਾਰ ਹੋਵੇ ਉਹ ਫਰਦਰ ਅਸੀਂ ਰਿਮਾਂਡ ਇੱਕ ਹਾਸਲ ਕੀਤਾ ਹੋਇਆ ਹੈ ਨਾ ਤੇ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਜੋ ਵੀ ਗੱਲ ਸਾਹਮਣੇ ਆਊਗੀ ਤੁਹਾਨੂੰ ਦੱਸਿਆ ਜਾਵੇਗਾ ਫਿਰ ਇਹਨਾਂ ਬੱਚੇ ਇਹਨਾਂ ਦੇ ਘਟ ਹੈ ਨਸ਼ਾ ਤਾਂ ਵੀ ਇਹਨਾਂ ਦਾ ਜਿਹੜੀ ਨੇ ਨਛਰੇ ਕਰਕੇ ਸਾਰਾ ਕੁਝ ਕਰਤਿਵਾਰ ਕਰਦਾ ਦੇਖੋ ਜੀ ਇਹ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੋ ਵੀ ਡਿਸਕਲੋਜ਼ ਹੋਊਗਾ ਤੁਹਾਨੂੰ ਅਸੀਂ ਸ਼ੇਅਰ ਕਰਾਂਗੇ ਜੀ ਸਰ ਪਿਛਲੀ ਤੋਂ ਬੈਕਗ੍ਰਾਉਂਡ ਦੇ ਵਿੱਚ ਤੇ ਹਲੇ ਤੱਕ ਕੋਈ ਗੱਲ ਸਾਹਮਣੇ ਨਹੀਂ ਆਈ ਏ ਡੂਰਿੰਗ ਇਨਵੈਸਟੀਗੇਸ਼ਨ ਦੇ ਵਿਚਾਨ ਤੋਂ ਸਨੈਚ ਦੀ ਵੀਡੀਓ ਕਰਦੇ ਦੇਸੀ ਮਦਦ ਹਾਂਜੀ ਉਹ ਤੁਹਾਨੂੰ ਐਪਸਰ ਸਾਹਿਬ ਤੁਹਾਨੂੰ ਜਰੂਰ ਦੇਣਗੇ ਸਨੈਚ ਦੀ ਵੀਡੀਓ ਜੋ ਸਾਹਮਣੇ ਆਈ ਹੈ ਤੁਹਾਨੂੰ ਦਿਵਾਉਗੇ ਥੈਂਕ ਯੂ